ਈ ਆਇਓ ਅਜੇ ਡੀਸੀ ਸਾਭ ਦੀ ਕੋਠੀ ਸਰ ਰਜੇਸ਼ ਜੀ ਦਾ ਫੋਨ ਆਇਆ ਸੀ ਏਡੀਸੀ ਸਾਭ ਜੀ ਦੇ ਗਨਮੈਨ ਜੀ ਦਾ ਤੇ ਇਹ ਬਿੱਟੂ ਜੀ ਕੀ ਦਾ ਸਾਫ ਦੀ ਕੋਠੀ ਸੱਪ ਆ ਗਿਆ ਤੇ ਮੈਂ ਉਹਨਾਂ ਨੇ ਕਿਹਾ ਵੀ ਠੀਕ ਆ ਜੀ ਮੈਂ RAM ਸ਼ਰਨ ਕਲੋਨੀ ਦੇ ਵਿੱਚ ਸੱਪ ਰੈਸਕਿਊ ਕਰ ਰਿਹਾ ਸੀਗਾ ਤੇ ਉੱਥੋਂ ਮੈਂ ਸੱਪ ਰੈਸਕਿਊ ਕਰਕੇ ਤੇ ਏਡੀਸੀ ਜੀ ਦੀ ਕੋਠੀ ਪਹੁੰਚ ਗਿਆ ਨੋ ਨੰਬਰ ਕੁਆਟਰ ਜਿਹੜਾ ਉਹਨਾਂ ਦਾ ਤੇ ਉਹਨਾਂ ਦੇ ਗਨਮੈਨ ਨੇ ਫਿਰ ਮੈਨੂੰ ਦੱਸਿਆ ਵੀ ਬਿੱਟੂ ਭਾਜੀ ਕੀ ਨਾ ਹੁੰਦਾ ਦੌੜ ਕੇ ਆਇਆ ਕਿਉਂਕਿ ਸੱਪ ਜਿਹੜਾ ਪਿਛਲੀ ਸਾਈਡ ਤੇ ਹੀ ਬੈਕ ਸਾਈਡ ਤੇ ਉਨੇ ਆ ਕੇ ਤੇ ਫੜਾ ਫੜ ਗੇਟ ਖੋਲ ਕੇ ਤੇ ਮੁੜ ਕੇ ਦੁਬਾਰਾ ਉਸੇ ਚੱਲ ਗਿਆ ਉਹਦੇ ਬਾਅਦ ਅਸੀਂ ਪੋਜੀਸ਼ਨ ਦੇ ਵਿੱਚ ਗਏ ਆ ਤੇ ਪੋਜੀਸ਼ਨ ਲਈ ਜਾ ਕੇ ਆਪਣੀ ਤੇ ਵੇਖਿਆ ਤੇ ਕੀ ਨਾ ਸੱਪ ਬਿਲਕੁਲ ਹੀ ਉਹਨਾਂ ਦੇ ਮੇਨ ਜਿਹੜਾ ਬਾਵਾ ਜਿੱਥੇ ਯਾਨੀ ਕਿ ਗਨਮੈਨ ਨੇ ਆਪਣਾ ਮੰਜਾ-ਮੁੰਜਾ ਰੱਖਿਆ ਹੁੰਦਾ ਬਾਉਏ ਦੇ ਵਿੱਚ ਬੈਠਾ ਸੀਗਾ ਤੇ ਉਹਨੂੰ ਫਿਰ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਵਾ ਉਥੋਂ ਰੈਸਕਿਊ ਕਰ ਲਿਆ ਉਥੋਂ ਕਿਹੜਾ ਸੱਪ ਉਹ ਸਪੈਕਟਿਕਲ ਕੋਬਰਾ ਸੀਗਾ ਕਤਨਕ ਹੁੰਦਾ ਬਿਲਕੁਲ ਜੀ ਇਹ ਕੀ ਦਾ ਹੁਣ ਇਹ ਜਿਹੜਾ ਮਹੀਨਾ ਹੁਣ ਚੜਨਾ ਅੱਗੇ ਸਤਵਾਂ ਉਹ ਸਤਵੇਂ ਮਹੀਨੇ ਦੇ ਵਿੱਚ ਕੀ ਦਾ ਸਪੈਕਟਿਕਲ ਕੋਬਰਾ ਜਿਹੜਾ ਤੇ ਕੋਮਨ ਕ੍ਰੇਟ ਜਿਹੜਾ ਇਹ ਬਾਹਰ ਆ ਜਾਊਗਾ ਹੁਣ ਮਤਲਬ ਬਰਸਾਤ ਦੇ ਦਿਨਾਂ 'ਚ ਬਿੱਲਾ ਵਗੈਰਾ ਚ ਜੀਂਦੇ ਥੱਲੇ ਪਾਣੀ ਵਰ੍ਹ ਜਾਂਦਾ ਇਸ ਕਰਕੇ ਬਾਹਰ ਹਾਂਜੀ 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 ਕਿਉਂਕਿ ਇਹ ਜਿਹੜੇ ਆ ਇਹ ਟਾਈਮ ਟੂ ਟਾਈਮ ਆਉਂਦੇ ਨੇ ਪਹਿਲਾ ਟਾਈਮ ਜਿਹੜਾ ਸੀਗਾ ਉਹ ਸੀਗਾ ਉਹਦਾ ਦਮਨ ਸੱਪ ਦਾ ਹੁਣ ਜਿਹੜਾ ਵਾ ਉਹ ਸਪੈਕਟਿਕਲ ਕੋਬਰਾ ਦਾ ਤੇ ਕੋਮਨ ਕ੍ਰੇਟ ਦਾ ਤਿੰਨ ਮਹੀਨੇ ਇਹ ਜਿਹੜਾ ਯੋਰ ਰੋਵੇਗਾ ਇਹ ਕੋਠੀ ਐਡੀਸੀ ਸਾਡੀ ਕੋਠੀ ਕੱਚੀ ਜਗ੍ਹਾ ਕੋਈ ਕਿੱਥੋਂ ਨਿਕਲਿਆ ਸਭ ਨਹੀਂ ਕੱਚੀ ਜਗ੍ਹਾ ਨਹੀਂ ਹੈਗੀ ਪਿੱਛੇ ਵਖਾਇਆ ਤਾਂ ਕਿ ਇਹਦਾ ਸਫਾਈ ਹੈ ਬਿਲਕੁਲ ਲੇਕਿਨ ਜਿਹੜੇ ਸੱਪ ਨੇ ਉਹਨਾਂ ਨੇ ਇਹ ਥੋੜਾ ਦੇਖਣਾ ਵਾ ਵੀ ਕਿ ਇਹਦਾ ਐਡੀਸੀ ਜੀ ਦੀ ਕੋਠੀ ਆ ਚਾਹੇ ਕਿਸੇ ਹੋਰ ਅਫੀਸਰ ਦੀ ਲੇਕਿਨ ਕੱਚੀ ਜਗ੍ਹਾ ਤੇ ਜ਼ਿਆਦਾ ਹੁੰਦੀ ਆ ਨਾ ਰਾਮ ਹਾਂਜੀ ਹਾਂਜੀ ਕੱਚੀ ਜਗ੍ਹਾ ਦੇ ਉੱਤੇ ਹੁੰਦੇ ਨੇ ਲੇਕਿਨ ਇਹਨਾਂ ਵਾਤੇ ਕੋਈ ਸੇਫ ਜਗ੍ਹਾ ਜਿਹੜੀ ਹੁੰਦੀ ਆ ਜਿੱਥੇ ਕੋਈ ਆਂਦਾ ਜਾਂਦਾ ਨਾ ਹੋਵੇ ਇਸ ਕਰਕੇ ਕਿਉਂਕਿ ਇਹ ਖਾ ਪੀ ਕੇ ਆਪਣਾ ਜਿਹੜਾ ਟਿਕਾਣਾ ਮੋੜ ਕੇ ਲੱਭਦੇ ਨੇ ਵੀ ਉੱਥੇ ਕਿਤੇ ਰਹਿਮਾਨਾ ਬੈਠ ਕੇ ਚੀਜ਼ ਪਚਾ ਲਈ ਜਾਏ ਕਿਉਂਕਿ ਕਾਫੀ ਜਿਹੜਾ ਉਹਨੇ ਖਾਦਾ ਖੁੱਦਾ ਹੋਇਆ ਸੀ ਡੱਡੂ ਡੁੱਡੂ ਵਗੈਰਾ ਤੇ ਅੱਜ ਕੱਲ ਬਰਸਾਦ ਦੇ ਨਾਲ ਚ ਆਮ ਨਿਕਲਦੇ ਐ ਕਿੰਨਾ ਕ ਮਤਲਬ ਖਤਰਾ ਮਹਿਸੂਸ ਹੁੰਦਾ ਲੋਕਾਂ ਨੂੰ ਜਿਹੜੇ आले ਦwale ਕੱਚੀ ਜਗ੍ਹਾ ਹੋਏ ਜਿਨ੍ਹਾਂ ਦੇ ਖੋਲੇ ਖੋਲੇ ਹੋਣ ਦੇਖੋ ਜੀ ਖਤਰੇ ਦੀ ਜੇ ਗੱਲ ਕੀਤੀ ਜਾਵੇ ਤੇ ਜਦੋਂ ਇਨਸਾਨ ਸੱਪ ਨੂੰ ਦੇਖ ਲੈਂਦਾ ਨਾ ਤੇ ਉਹਦੇ ਮਾਈਂਡ ਦੇ ਵਿੱਚ ਸਭ ਤੋਂ ਪਹਿਲਾ ਚੀਜ਼ ਇਹ ਹੁੰਦੀ ਆ ਵੀ ਇਹਨੂੰ ਮਾਰੋ ਲੇਕਿਨ ਇਨਸਾਨ ਦੇ ਵਿੱਚ ਇੰਨੀ ਹਿੰਮਤ ਨਹੀਂ ਪੈਂਦੀ ਪੀ ਇਹਨੂੰ ਜਾਨੀ ਕਿ ਸੱਪ ਨੂੰ ਮਾਰਨ ਵਾਸਤੇ ਅੱਗੇ ਜਾਵੇ ਕਿਉਂਕਿ ਅੱਧੇ ਨਾਲੋਂ ਵੱਧ ਜਿਹੜਾ ਬੰਦਾ ਨਾ ਉਹ ਸੱਪ ਨੂੰ ਵੇਖ ਕੇ ਜਿਹੜਾ ਨਾ ਉਹ ਮੁੱਕ ਜਾਂਦਾ ਵਾ ਮਰ ਫਿਰ ਵੀ ਕੀ ਤਾਂ ਚਲੋ ਜਿਹੜਾ ਵੀ ਇਹ ਜੀਵ ਹੈਗਾ ਇਹ ਆਪਣੀ ਜਾਨ ਬਚਾਉਣ ਵਾਸਤੇ ਬੰਦੇ ਦੇ ਉੱਤੇ ਜਿਹੜਾ ਅਟੈਕ ਕਰਦਾ ਵਾ ਲੇਕਿਨ ਬੰਦੇ ਨੂੰ ਡਰਾਉਂਦਾ ਵਾ ਵੀ ਕੀ ਨਾ ਮੇਰੇ ਲੱਗੇ ਨਹੀਂ ਆਣਾ ਤੁਸੀਂ ਹੁਣ ਤੱਕ ਕਾਫੀ ਰੈਸਕਿਊ ਕਰ ਚੁੱਕੇ ਹੋ ਕਿੰਨੇ ਕ ਸੱਪ ਫੜੇ ਆ ਔਰ ਕਿੱਥੇ ਛੱਡਦੇ ਹੋ ਫਿਰ ਦੇਖੋ ਜੀ ਅਸੀਂ ਲਗਭਗ ਮੈਨੂੰ 41 ਮਹੀਨਾ ਸਾਲ ਲੱਗ ਗਿਆ ਜੇ ਤੇ ਮੈਂ 20000 ਤੋਂ ਉੱਤੇ ਉੱਤੇ ਸੱਪ ਜਿਹੜੇ ਆ ਰੈਸਕਿਊ ਕਰ ਦਿੱਤੇ ਨੇ ਹੋਰ ਕਈ ਤਰ੍ਹਾਂ ਦੇ ਜੰਗਲੀ ਜਾਨਵਰ ਨੇ ਲੇਕਿਨ ਇਹ ਆਪ ਵੀ ਕੀ ਨਾ ਹੋਣੀ ਦੇਖੋ ਵੀ ਪੈਲੀਆਂ ਦੇ ਵਿੱਚ ਸੱਪ ਛੱਡਣਾ ਜਿਹੜਾ ਉਹ ਅਲਾਉਡ ਨਹੀਂ ਹੈਗਾ ਕਿਉਂਕਿ ਪੈਲੀਆਂ ਦੇ ਵਿੱਚ ਅੱਜ ਕੱਲ ਝੋਲਾ ਜਾਲਾ ਲੱਗ ਰਿਹਾ ਵਾ ਲੇਕਿਨ ਜਿੱਥੇ ਸਾਡੇ ਫੋਰਸ ਡਿਪਾਰਟਮੈਂਟ ਦਾ ਥੋੜਾ ਬੋਤਾ ਜੰਗਲ ਪੈਂਦਾ ਜਾ ਜਿੱਦਾਂ ਗੱਲੜੀ ਤੁਸੀਂ ਦੇ ਉੱਤੇ ਚੱਲ ਜਾਓ ਚਾਹੇ ਕੋਈ ਨਹਿਰ ਦਾ ਕੰਡਾ ਚੱਲ ਜਾਓ ਕੋਈ ਸੂਏ ਦਾ ਕੰਡਾ ਚੱਲ ਜਾਓ ਉੱਥੇ ਇਹੀ ਇਹਨੂੰ ਯਾਨੀ ਕਿ ਸੱਪ ਨੂੰ ਜਿਹੜਾ ਫਿਰ ਛੱਡ ਦਿੰਨੇ ਆ ਕਿਉਂਕਿ ਸਾਰੇ ਗੁਰਦਾਸਪੁਰ ਦੇ ਵਿੱਚ ਕਿ ਨਾ ਹਰ ਥਾਂ ਦੇ ਉੱਤੇ ਕਲੋਨੀਆਂ ਜਿਹੜੀਆਂ ਬਣ ਚੁੱਕੀਆਂ ਨੇ ਤੇ ਜੀਵ ਜਿਹੜੇ ਨੇ ਜੰਗਲੀ ਜਾਨਵਰ ਜਿਹੜੇ ਆ ਉਹਨਾਂ ਦੇ ਘੁੰਮਣ ਫਿਰਨ ਵਾਸਤੇ ਕੋਈ ਜਗ੍ਹਾ ਰਹੀ ਨਹੀਂ ਹੈਗੀ ਇਸ ਕਰਕੇ ਇਹ ਘਰਾਂ ਦੇ ਵਿੱਚ ਜਿਹੜੇ ਆਵੜਦੇ ਨੇ ਉਹਨਾਂ ਕੋਈ ਜਾੜ ਲੱਭਦੇ ਆ ਉਹਨਾਂ ਨੂੰ ਜਾੜ ਚਾਹੀਦਾ ਹੋਵੇ ਬਿਲਕੁਲ ਜੀ ਬਿਲਕੁਲ ਕਹਿੰਦਾ ਮੋਦਲ ਵੀ ਉਹਨਾਂ ਨੂੰ ਆਪਣੇ ਮਾਤੇ ਸੇਫ ਜਗ੍ਹਾ ਚਾਹੀਦੀ ਹੁੰਦੀ ਆ ਲੇਕਿਨ ਹੁਣ ਗੁਰਦਾਸਪੁਰ ਦੇ ਏਰੀਏ ਦੇ ਵਿੱਚ 5-6 ਕਿਲੋਮੀਟਰ ਦੇ ਵਿੱਚ ਵਿੱਚ ਦਾਇਰੇ ਦੇ ਵਿੱਚ ਕਿਹਨਾ ਕੋਈ ਸੇਫ ਜਗ੍ਹਾ ਨਹੀਂ ਹੈਗੀ ਬਾਤ ਛੱਡਦੇ ਹੋ ਇਸ ਨੂੰ ਫਿਰ ਇਸ ਕਰਕੇ ਹਨੂ ਜਿਹੜਾ ਵਾ ਉਹ ਤੀ ਬੜੀ ਨਹਿਰ ਵਾਲੇ ਪਾਸੇ ਵਾਲੋ ਜਾਂਗਾ ਲੜੀ ਦਾ ਤੁਸੀ ਵਾਲੇ ਪਾਸੇ ਵਾਲ ਜਾ ਕੇ ਫਿਰ ਛੱਡਣਾ ਪੈਂਦਾ ਦਾ